ਤੋਂ ਬਾਅਦ ਆਹ ਸਭ ਤੋਂ ਵੱਡਾ ਤੋਹਫਾ ਤੁਹਾਡੇ ਵਾਸਤੇ ਲਿਆਂਦਾ ਹੈ, ਜਿਹੜਾ ਕਿ ਪੂਰੇ ਸ਼ਹਿਰ ਦੇ ਵਿੱਚ ਕੀ, ਮੇਰੇ ਕੋਲ ਨੇੜੇ ਤੇੜੇ ਕਿਸੇ ਕੋਲ ਵੀ ਨਹੀਂ ਪਿਆ ਹੋਣਾ।
ਠੀਕ ਹੈ ਜੀ।
ਸਕੈਚਰ ਦੇ ਜੁੱਤੇ ਦੀ ਇੰਨੀ ਕੁ ਡਿਮਾਂਡ ਹੈ, ਤੁਸੀਂ ਸੋਚ ਵੀ ਨਹੀਂ ਸਕਦੇ, ਜਿਹੜੇ ਕਿ ਡਾਕਟਰ ਰੈਕਮੈਂਡ ਕਰਦੇ ਨੇ। ਆਹ ਦੇਖੋ ਸਕੈਚਰ ਦੇ ਜੁੱਤੇ, ਬਿਲਕੁਲ ਆਹ ਚੱਕੋ ਜੀ।
ਅੱਜ ਦੇ ਸਮੇਂ
ਜਿੰਨੀ ਵੈਰਾਈਟੀ ਆਪਣੇ ਕੋਲ ਹੋਊਗੀ, ਕਿਸੇ ਕੋਲ ਨਹੀਂ ਹੋਣੀ ਪੂਰੇ ਸ਼ਹਿਰ ਦੇ ਵਿੱਚ। ਆਹ ਚੱਕੋ।
ਅੱਜ ਦੇ ਸਮੇਂ 'ਚ ਸਭ ਤੋਂ ਮੂਹਰੇ ਲੰਘ ਰਹੀ ਆ ਸੇਲ ਦੇ ਵਿੱਚ ਇਹ
ਸਭ ਤੋਂ ਨੰਬਰ 1 ਦਾ ਸਕੈਚਰ ਦਾ ਜੁੱਤਾ। ਆਹ ਚੈੱਕ ਕਰੋ ਜੀ।
ਜਿਹੜਾ ਬੰਦਾ ਚਾਹੁੰਦਾ ਵੀ ਮੈਂ ਜਮਾ ਕੰਫਰਟੇਬਲ ਹਾਂ, ਉਹ ਲੈਂਦਾਗਾ।
10%, 20% ਲੈਸ ਹੁੰਦੀ ਹੈ, ਉਹ ਆਪਾਂ 50 50, 60 60, 70 70% ਲੈਸ ਕੱਟ ਕੇ 1000 ਰੁਪਏ ਫਲੈਟ ਲਾ ਰੱਖਿਆ, ਚੱਕ ਲਓ।
ਸਤਿ ਸ੍ਰੀ ਅਕਾਲ ਸੱਜਣੋ। ਲੈ ਵੀ ਅੱਜ ਮੈਂ ਤੋਹਫੇ ਲੈ ਆਇਆ। ਜਿਹੜੀ ਕੰਪਨੀ, ਜਿਹੜੇ ਬ੍ਰਾਂਡ ਤੇ ਤੁਹਾਨੂੰ ਮਸਾਂ 10% ਛੂਟ ਮਿਲੂਗੀ ਨਾ, ਉਹਨਾਂ ਬ੍ਰਾਂਡਾਂ ਦੇ ਮੈਂ 50-50% ਦੀ ਛੂਟ ਲੈ ਆਇਆ। ਨਾਲ ਹੋਰ ਬ੍ਰਾਂਡ ਵੀ ਨੇ ਜਿਹੜੇ ਬਹੁਤ ਜ਼ਿਆਦੇ ਸੇਲ ਰੇਟਾਂ 'ਚ ਜਮਾਂ ਸਸਤੇ ਮਿਲਣਗੇ। ਵੀਡੀਓ ਦੇਖ ਲਿਓ ਪੂਰੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹਰੇਕ ਨੂੰ ਲੱਗ ਜੇ ਪਤਾ। ਬਾਈ ਇੰਨੀਆਂ ਕੁ ਵਧੀਆ ਸ਼ੂਜ਼ ਨੇ, ਇੰਨੇ ਕੁ ਵਧੀਆ ਵੀ ਤੁਹਾਨੂੰ ਆਨੰਦ ਆ ਜਾਊਗਾ, ਜੀ ਲੱਗਿਆ ਰਹੂਗਾ, ਆਨੰਦ ਲਓਗੇ ਖਰੀਦਣ ਦਾ ਤੇ ਵੀਡੀਓ ਦੇਖਣ ਦਾ। ਜੁੜ ਜੋ, ਜੁੜੇ ਰਹਿਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਹੋ ਅਰੋੜਾ ਸਾਹਿਬ?
ਬਹੁਤ ਚੜ੍ਹਦੀ ਕਲਾ ਭਾਜੀ।
ਕੰਮ ਧੰਦਾ ਜੀ?
ਬਹੁਤ ਵਧੀਆ, ਬਹੁਤ ਵਧੀਆ, ਮਾਲਕ ਦਾ ਸ਼ੁਕਰ ਹੈ ਜੀ।
ਲਿਸ਼ਕੇ ਪੁਸ਼ਕੇ ਪਏ ਅੱਜ ਤਾਂ ਆਪਣੇ ਸ਼ੂਜ਼ ਵਾਂਗੂ ਹਨਾ ਜੀ, ਜਿਹੇ ਜਿਹੇ ਸੋਹਣੇ ਸੋਹਣੇ ਸ਼ੂਜ਼ ਨੇ, ਉਹੋ ਜਿਹੇ ਆਪ ਸੋਹਣੇ ਸੋਹਣੇ ਬਣੇ ਖੜੇ ਹੋ।
ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ।
ਕੀ ਕੀ ਆਫਰ ਦੇ ਰਹੇ ਹੋ ਮੇਰੇ ਦਰਸ਼ਕਾਂ ਨੂੰ ਜੀ?
ਰਿਬੋਕ ਦੇ ਜੁੱਤੇ ਆਏ ਨੇ ਭਾਜੀ, ਆ ਤੁਸੀਂ ਚੈੱਕ ਕਰ ਸਕਦੇ ਹੋ, ਰਿਬੋਕ ਦੇ ਆਰਟੀਕਲ ਚੈੱਕ ਕਰ ਸਕਦੇ ਹੋ। 1500 ਰੁਪਏ ਦੇ ਦੋ, ਸਿੰਗਲ ਜੋੜਾ 800 ਰੁਪਏ ਦਾ।
ਠੀਕ ਹੈ ਜੀ।
ਲੈ ਜਾਓ, ਧਮਾਕਾ, ਪੂਰਾ ਤਕੜਾ ਧਮਾਕਾ। ਕੋਈ ਸ਼ਹਿਰ ਚ ਦੇ ਜੇ, ਮੈਂ ਦੇਣਦਾਰ ਆ ਜੀ।
ਰਿਬੋਕ ਦਾ ਜੀ 1500 ਦੇ।
1500 ਰੁਪਏ ਦੇ ਦੋ ਜੁੱਤੇ, ਸਿੰਗਲ ਜੋੜਾ 800 ਰੁਪਏ ਦਾ।
ਬਾਈ weight ਦੇਖੋ ਬਾਈ, ਜਿਹੜੇ ਬੰਦੇ ਨੇ ਨਾ ਇਹ ਸਵਾਦ ਵਾਲੀ ਚੀਜ਼ ਆ।
ਬਿਲਕੁਲ ਲਾਈਟ weight ਹੈ, ਬਿਲਕੁਲ ਫਰੈਸ਼ ਮਾਲ ਹੈ। 2024 ਦਾ ਮਾਲ ਹੈ ਸਾਰਾ।
ਅੱਛਾ ਜੀ।
ਬਿਲਕੁਲ ਜੀ ਬਿਲਕੁਲ, ਓਕੇ ਦੀ ਰਿਪੋਰਟ ਹੈ। 1500 ਰੁਪਏ ਦੇ ਦੋ ਜੀ।
ਗਾਰੰਟੀ ਆ ਸਾਰੇ ਬ੍ਰਾਂਡ ਦੇ ਹੋਣ ਦੀ।
ਸਾਰੇ ਬ੍ਰਾਂਡਾਂ ਦੀ ਗਾਰੰਟੀ ਹੈ ਜੀ, ਸਾਰੇ ਬ੍ਰਾਂਡਾਂ ਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਆ ਜਾਓ ਤੁਸੀਂ ਆ ਰੈੱਡ ਟੇਪ ਦਾ ਜੀ। ਜਿਹੜੇ ਕਿ ਸ਼ੋਰੂਮ ਦੇ ਵਿੱਚ 70-70% ਲੈਸ ਹੈ, ਆਪਣੇ ਕੋਲੇ ਸਿਰਫ 700 ਰੁਪਏ ਦਾ ਜੀ।
ਲਓ ਜੀ।
700 ਰੁਪਏ ਦਾ ਰੈੱਡ ਟੇਪ ਦਾ ਜੁੱਤਾ।
ਵੱਡੀ ਗੱਲ, ਸਾਈਜ਼ ਜਿੱਡਾ ਮਰਜ਼ੀ ਲੈ ਲਓ।
ਸਾਈਜ਼ ਲਾ ਲਓ, 6 ਤੋਂ ਲੈ ਕੇ ਆਪਣੇ ਕੋਲੇ 12 ਤੱਕ ਸਾਰੇ ਸਾਈਜ਼ ਪਏ ਨੇ ਜੀ।
ਜਿਹੜਾ
700 ਰੁਪਏ ਦਾ ਰੈੱਡ ਟੇਪ ਦਾ ਜੁੱਤਾ, ਜਿੰਨੇ ਮਰਜ਼ੀ ਜੁੱਤੇ ਲੈ ਸਕਦੇ ਹੋ।
ਪੂਰੇ ਘੈਂਟ ਨੇ ਜੀ।
ਪੂਰੇ ਬੰਬ ਜੁੱਤੇ ਹੈ, ਪੂਰੇ ਬੰਬ ਤੇ ਹੀ ਇਹ 2023-24 ਦਾ ਮਾਲ ਹੈ, ਬਿਲਕੁਲ ਫਰੈਸ਼ ਮਾਲ ਹੈ ਜੀ।
ਅੱਛਾ, ਗੱਲ ਇਹ ਆ ਵੀ ਰੈੱਡ ਟੇਪ ਦੇ ਸ਼ੋਰੂਮ 'ਚ ਵਗ ਜਿਓ, ਮੈਨੂੰ ਲੱਗਦਾ ਵੀ ਘੱਟੋ ਘੱਟ 22-2300 ਤੋਂ ਸਟਾਰਟ ਹੁੰਦਾ ਜੀ ਆਹੀ।
22-2300 ਰੁਪਏ ਸਟਾਰਟ ਅਪ, ਉਹਨੇ ਦੇ ਆਪਾਂ ਤਿੰਨ ਜੁੱਤੇ ਦੇ ਦਾਂਗੇ ਬੰਦੇ ਨੂੰ।
ਲੈ ਵੀ ਮਿੱਤਰੋ, ਮੈਂ ਕਹਿਣਾ ਵੀ ਜੇ ਆਹ ਵੀਡੀਓ ਦੀ ਤੁਸੀਂ ਸਿਫਤ ਨਾ ਕਰੀ, ਫਿਰ ਮੈਂ ਸਮਝੂਗਾ ਵੀ ਤੁਹਾਨੂੰ ਜ਼ਿਆਦਾ ਇਦੂੰ ਸਸਤਾ ਕਿਤੇ ਮਿਲ ਸਕਦਾ ਜਾਂ ਤੁਹਾਨੂੰ ਸਵਾਦ ਨਹੀਂ ਆਇਆ, ਹਨਾ ਜੀ?
ਬਿਲਕੁਲ ਜੀ ਬਿਲਕੁਲ। ਉਸ ਤੋਂ ਬਾਅਦ ਉਸ ਤੋਂ ਬਾਅਦ ਆ ਗਏ ਜੀ, ਆਹ ਲਿਬਰਟੀ ਦੇ ਜੁੱਤੇ ਆ ਗਏ ਜੀ, ਜਿਨ੍ਹਾਂ ਦੀ 4-4000 ਰੁਪਏ MRP ਹੈ।
ਮੈਨੂੰ ਤਾਂ ਲੱਗਦਾ ਵੀ ਸਿਰਾ ਹੀ ਆ ਬਸ ਇਹ ਕੰਮ। ਜੀ।
ਜੇ ਤੁਸੀਂ ਉਹਨੂੰ ਆਨਲਾਈਨ ਚੈੱਕ ਕਰੋਗੇ, ਇਹ 3000 ਰੁਪਏ ਤੋਂ ਘੱਟ ਨਹੀਂ ਹੈ ਜੀ।
ਜੀ। ਬਾਈ weight ਇਹਨਾਂ ਦਾ ਵੀ ਲਾਈਟ ਆ ਜਮਾ ਜੀ, ਬਿਲ 1000 ਦਾ, 1000 ਦਾ।
ਬਿਲਕੁਲ ਲਾਈਟ weight ਹੈ ਜੀ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਸਿਰਫ ਆਪਣੇ ਕੋਲੇ 1000 ਰੁਪਏ ਦਾ ਜੀ। 3000 ਵਾਲਾ ਜੁੱਤਾ 1000 ਰੁਪਏ ਦਾ। ਬਿਲਕੁਲ ਜੀ ਬਿਲਕੁਲ, ਆਹ ਚੈੱਕ ਕਰ ਸਕਦੇ ਹੋ ਵੈਰਾਈਟੀ।
3000 ਵਾਲਾ ਜੁੱਤਾ 1000 ਰੁਪਏ ਦਾ।
ਅੱਛਾ, ਓਰੀਜਨਲ ਦੀ ਗਾਰੰਟੀ ਹੋਊਗੀ?
100% ਗਾਰੰਟੀ, ਬਿੱਲ ਕੱਟ ਕੇ ਦੇਵਾਂਗੇ ਜੀ।
ਬਿੱਲ ਕੱਟ ਕੇ ਆ ਜੀ।
ਉਸ ਤੋਂ ਬਾਅਦ ਆ ਸਭ ਤੋਂ ਵੱਡਾ ਤੋਹਫਾ ਤੁਹਾਡੇ ਵਾਸਤੇ ਲਿਆਂਦਾ ਹੈ, ਜਿਹੜਾ ਕਿ ਪੂਰੇ ਸ਼ਹਿਰ ਦੇ ਵਿੱਚ ਕੀ, ਮੇਰੇ ਕੋਲ ਨੇੜੇ ਤੇੜੇ ਕਿਸੇ ਕੋਲ ਵੀ ਨਹੀਂ ਪਿਆ ਹੋਣਾ।
ਠੀਕ ਹੈ ਜੀ।
ਸਕੈਚਰ ਦੇ ਜੁੱਤੇ ਦੀ ਇੰਨੀ ਕੁ ਡਿਮਾਂਡ ਹੈ, ਤੁਸੀਂ ਸੋਚ ਵੀ ਨਹੀਂ ਸਕਦੇ, ਜਿਹੜੇ ਕਿ ਡਾਕਟਰ ਰੈਕਮੈਂਡ ਕਰਦੇ ਨੇ। ਆਹ ਦੇਖੋ ਸਕੈਚਰ ਦੇ ਜੁੱਤੇ, ਬਿਲਕੁਲ ਆਹ ਚੱਕੋ ਜੀ।
ਅੱਜ ਦੇ ਸਮੇਂ
ਜਿੰਨੀ ਵੈਰਾਈਟੀ ਆਪਣੇ ਕੋਲ ਹੋਊਗੀ, ਕਿਸੇ ਕੋਲ ਨਹੀਂ ਹੋਣੀ ਪੂਰੇ ਸ਼ਹਿਰ ਦੇ ਵਿੱਚ। ਆਹ ਚੱਕੋ।
ਅੱਜ ਦੇ ਸਮੇਂ 'ਚ ਸਭ ਤੋਂ ਮੂਹਰੇ ਲੰਘ ਰਹੀ ਆ ਸੇਲ ਦੇ ਵਿੱਚ ਇਹ
ਸਭ ਤੋਂ ਨੰਬਰ 1 ਦਾ ਸਕੈਚਰ ਦਾ ਜੁੱਤਾ। ਆਹ ਚੈੱਕ ਕਰੋ ਜੀ।
ਜਿਹੜਾ ਬੰਦਾ ਚਾਹੁੰਦਾ ਵੀ ਮੈਂ ਜਮਾ ਕੰਫਰਟੇਬਲ ਹਾਂ, ਉਹ ਲੈਂਦਾਗਾ ਤੇ ਇਹਦੇ 10% ਤੋਂ ਵੱਧ ਕਦੇ ਛੂਟ ਨਹੀਂ ਮਿਲੀ।
10% ਤੋਂ ਵੱਧ, 10% ਤੋਂ ਵੱਧ ਕਿਸੇ, ਤੁਸੀਂ ਆਨਲਾਈਨ ਵੀ ਚੈੱਕ ਕਰ ਲਓ, ਤੁਸੀਂ ਆਫਲਾਈਨ ਵੀ ਚੈੱਕ ਕਰ ਲਓ, 10% ਤੋਂ ਵੱਧ ਕਿਸੇ ਤੇ ਨਹੀਂ ਹੈ। ਆਪਣੇ ਕੋਲੇ 50% ਲੈਸ ਹੈ ਜੀ।
ਲੈ ਵੀ 50% ਪ੍ਰਿੰਟ ਤੇ ਜਿਹੜਾ 10% ਤੇ ਆਮ ਥਾਂ ਤੋਂ ਮਿਲਦਾ ਹੈਗਾ। ਦੱਸੋ ਹੋਰ ਕੀ ਲੈ ਆਈਏ ਤੁਹਾਡੇ ਵਾਸਤੇ?
ਉਸ ਤੋਂ ਬਾਅਦ ਇੱਕ ਤੁਹਾਡੇ ਵਾਸਤੇ ਇੱਕ ਹੋਰ ਤੋਹਫਾ ਹੈ। ਇਹ ਆਪਣੇ ਕੋਲ ਥੋੜਾ ਜਿਹਾ ਮਾਲ ਰਹਿ ਗਿਆ, 15-1500 ਰੁਪਏ ਵੇਚਿਆ ਹੋਇਆ ਹੈ। ਇਹ ਪੂਮਾ ਦੇ ਜੁੱਤੇ ਪਏ ਨੇ ਆਪਣੇ ਕੋਲ ਸਿਰਫ 1000 ਰੁਪਏ।
1000 ਦੇ,
1000 ਰੁਪਏ ਦੇ, 1000 ਰੁਪਏ ਦੇ, 1000 ਰੁਪਏ ਦੇ।
ਪੂਮਾ ਦੇ ਬਾਈ।
ਪੂਮਾ ਦੇ ਜੁੱਤੇ 1000 ਰੁਪਏ, ਲੈ ਜਾਓ ਜੀ, ਲੈ ਜਾਓ, ਲੁੱਟ ਕੇ ਲੈ ਲਓ, ਮੇਲਾ ਲੈ ਲਓ।
ਟਾਈਮ ਹੀ ਆ ਵੀਰੇ, ਜਮਾ ਮੌਕਾ ਹੈਗਾ, ਹੋਰ ਇਹੋ ਜਿਹਾ ਰੇਟ ਕਿਤੇ ਨਹੀਂ ਮਿਲਣਾ, ਗਾਰੰਟੀ ਆ।
ਉਸ ਤੋਂ ਬਾਅਦ
ਬਿੱਲ ਕੱਟ ਕੇ ਮਿਲੂ ਓਰੀਜਨਲ ਦਾ।
ਆਹ ਚੱਕੋ ਜੀ, ਉਸ ਤੋਂ ਬਾਅਦ ਆ ਗਿਆ ਕੈਂਪਸ ਦਾ ਮਾਲ ਜੀ ਆਪਣੇ ਕੋਲ, ਬਿਲਕੁਲ ਫਰੈਸ਼ ਮਾਲ ਹੈ, 2023-24 ਦਾ ਮਾਲ ਹੈ। ਆਹ ਤੁਸੀਂ ਚੈੱਕ ਕਰ ਸਕਦੇ ਹੋ। ਇਹ 1000 ਰੁਪਏ ਹੈ ਜੀ।
ਇਹ ਵੀ 1000 ਦਾ ਜੀ।
ਬਿਲਕੁਲ ਜੀ, ਬਿਲਕੁਲ 1000।
ਕੈਂਪਸ ਵੀ 1000।
ਜਿਨ੍ਹਾਂ ਦੇ 10%, 20% ਲੈਸ ਹੁੰਦੀ ਹੈ, ਉਹ ਆਪਾਂ 50 50, 60 60, 70 70% ਲੈਸ ਕੱਟ ਕੇ 1000 ਰੁਪਏ ਫਲੈਟ ਲਾ ਰੱਖਿਆ, ਚੱਕ ਲਓ, ਚੱਕ ਲਓ, ਲੈ ਲਓ ਲੈ ਲਓ ਜੀ, ਲੈ ਲਓ ਨਜ਼ਾਰਾ।
ਵੀਰੇ। ਖੁੰਝ ਨਾ ਜਾਵੇ ਟਾਈਮ।
ਲੈ ਜਾਓ ਜੀ, ਉਸ ਤੋਂ ਬਾਅਦ ਆ ਗਿਆ ਆਪਣੇ ਕੋਲੇ ਆ ਪਿੱਛੇ ਲੈਦਰ ਦਾ ਮਾਲ ਪਿਆ ਜੀ, ਬਿਲਕੁਲ ਪਿਓਰ ਲੈਦਰ ਹੈ।
ਜਮਾ ਸਾਂਭਣ
ਇਹਨੂੰ ਤੁਸੀਂ ਜਿੱਥੇ ਮਰਜ਼ੀ ਚੈੱਕ ਕਰਾ ਸਕਦੇ ਹੋ। ਇਹ ਜਿਹੜਾ 15-1500 ਰੁਪਏ ਵਾਲਾ ਜੁੱਤਾ ਹੈ, ਇਹ ਗੌਸ ਕੰਪਨੀ ਦਾ ਜੁੱਤਾ ਹੈ, ਇਹ ਸਿਰਫ 600 ਰੁਪਏ ਦਾ।
ਗੌਸ ਦਾ ਜੀ।
ਬਿਲਕੁਲ ਜੀ, ਬਿਲਕੁਲ 600 ਰੁਪਏ ਦਾ ਜੀ, ਲੈ ਲਓ।
ਸਵਾਦ ਵਾਲੀ ਚੀਜ਼ ਆ।
ਆਹ ਚੈੱਕ ਕਰੋ ਜੀ, ਪਿਓਰ ਲੈਦਰ ਹੈ ਜੀ, ਬਿਲਕੁਲ ਪਿਓਰ ਲੈਦਰ, 600 ਰੁਪਏ ਜੀ।
ਬਿਲਕੁਲ ਜੀ ਬਾਈ, ਮਾਲ ਪੂਰਾ ਐਨ ਇੱਕ ਨੰਬਰ ਹੈਗਾ।
ਚੱਕੋ ਜੀ। ਆਹ ਚੱਕੋ ਜੀ, 600 ਰੁਪਏ।
ਆ ਜਾਓ ਤੁਸੀਂ ਸੰਗਰੂਰ ਦੇ ਵਿੱਚ ਕ੍ਰਿਸ਼ਨਾ ਬੁੱਕ ਸਟੋਰ ਦੇ ਸਾਹਮਣੇ ਕੇਨਰਾ ਬੈਂਕ ਵਾਲੀ ਗਲੀ ਆ।
ਉਸ ਤੋਂ ਬਾਅਦ ਆ ਗਰਮੀਆਂ ਦਾ ਤੋਹਫਾ ਹੈ ਜੀ, ਕਾਟਨ ਲੰਡਨ ਕੰਪਨੀ ਦਾ ਸਲੀਪਰ ਹੋ ਗਏ ਜੀ, 150-150 ਰੁਪਏ ਜੀ, 150-150 ਰੁਪਏ। ਆਹ ਚੱਕੋ ਜੀ।
ਓਰੀਜਨਲ ਜਮਾ।
ਆਹ ਚੱਕੋ ਜੀ।
ਜਮਾ ਓਰੀਜਨਲ ਕਾਟਨ ਲੰਡਨ।
ਆਹ ਚੱਕੋ ਜੀ, ਆਹ ਸਾਰੇ
ਰੋਡ ਸਟਾਰ ਸਾਰੇ 150-150 ਦੇ ਬਾਈ, ਚੱਕ ਲਓ।
150-150 ਰੁਪਏ ਜੀ। ਲੈ ਲਓ ਗਰਮੀ ਦੇ ਨਜ਼ਾਰੇ।
ਸੰਗਰੂਰ ਚ ਆਨਲਾਈਨ ਮਾਰਕੀਟ ਵਾਲੇ ਬਾਈ ਜਿਤਨ ਅਰੋੜੇ ਕੋਲੇ ਆਉਣਾ।
ਉਸ ਤੋਂ ਬਾਅਦ ਆਪਣੇ ਕੋਲ ਓਰੀਜਨਲ ਯੂਐਸ ਪੋਲੋ ਦੇ ਲੱਗੇ ਹੋਏ ਨੇ ਸਲੀਪਰ, ਬਿਲਕੁਲ ਫਰੈਸ਼ ਸਲੀਪਰ ਲੱਗੇ ਹੋਏ ਨੇ। ਆਹ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕੱਲਾ ਕੱਲਾ ਪੀਸ ਚੈੱਕ ਕਰ ਸਕਦੇ ਹੋ ਤੁਸੀਂ ਆ ਕੇ। ਆਹ ਦੇਖੋ ਜੀ, ਆਹ ਚੈੱਕ ਕਰੋ।
ਯੂਐਸ ਪੋਲੋ ਦੇ।
ਯੂਐਸ ਪੋਲੋ ਦੇ ਆਹ ਦੇਖੋ ਇੱਧਰ ਹੀ ਕਲਰਫੁਲ, ਸਾਰੇ ਦੇ ਸਾਰੇ ਕਲਰਫੁਲ ਮਾਲ ਹੈ ਜੀ, ਆਹ ਤੁਸੀਂ ਚੈੱਕ ਕਰ ਸਕਦੇ ਹੋ।
ਇੱਧਰ ਅੱਗੇ ਹੋਰ ਗੱਲ ਮੁਕਾਓ ਜੀ, ਇੱਥੇ ਹਰੇਕ ਬ੍ਰਾਂਡ ਦਾ ਤੁਹਾਨੂੰ 50% ਲੈਸ ਤੇ ਮਿਲ ਜੂਗਾ।
ਵੱਧ ਹੀ ਮਿਲੂਗਾ ਜੀ, ਵੱਧ ਹੀ ਮਿਲੂਗਾ।
ਬਹੁਤੇ ਤਾਂ ਉਦੋਂ ਵੀ ਵੱਧ ਨੇ, ਹਨਾ ਜੀ?
ਵੱਧ ਹੀ ਦੇਵਾਂਗੇ ਜੀ, ਵੱਧ। ਬਾਈ ਜੀ ਦਾ ਨਾਮ ਲੈ ਕੇ ਆਏ ਜੀ, ਉਹ 10% ਐਕਸਟਰਾ ਕਰ ਦਾਂਗੇ।
ਲਓ ਜੀ, Longowaliagobindsingh ਪੇਜ ਦਾ ਨਾਮ ਲੈ ਕੇ ਕਹਿੰਦੇ 10% ਹੋਰ ਮਿਲ ਜੂਗਾ।
ਤੇ ਮਾਲ ਇੰਨਾ ਕੁ ਮਿਲ ਜੂਗਾ, ਜਿਹੜਾ ਵੀਰ ਐ ਸੋਚਦਾ ਵੀ ਬ੍ਰਾਂਡ ਵਾਲਾ ਮਾਲ ਮੈਂ ਆਪਦੇ ਏਰੀਏ 'ਚ ਲਿਜਾ ਕੇ ਦੁਕਾਨ ਕਰਾਂ, ਉਹਨੂੰ ਵੀ ਵੱਡਾ ਮਾਰਜਨ ਹਨਾ ਜੀ।
ਦੇ ਦਾਂਗੇ, ਦੇ ਦਾਂਗੇ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੱਕ ਲਓ ਮਾਲ, ਮੌਕਾ ਲੰਘਣ ਨਾ ਦਿਓ ਬਾਈ। ਇੱਕ ਦੋ ਦਿਨਾਂ ਦੇ ਵਿੱਚ ਮਾਲ ਸਾਫ਼ ਕਰ ਦੇਣਾਗਾ। ਮੈਨੂੰ ਪਤਾ ਵੀ ਰੇਟ ਇਹੋ ਜਿਹੇ ਨੇ, ਸਾਫ਼ ਤਾਂ ਹੋ ਹੀ ਜਾਣਾ, ਹਨਾ?
ਬਿਲਕੁਲ ਜੀ, ਬਿਲਕੁਲ।
ਤੋ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।